ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਾਊ ਵਾਲਾ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ। ਜੈਤੋ ਤੋਂ ਬਾਜਾਖਾਨਾ ਸੜਕ ਦੇ ਉੱਤੇ ਦੋਸਤੋ ਇਹ ਪਿੰਡ ਆਉਂਦਾ ਹੈ। ਕਾਫੀ ਵੀਡੀਓ ਇਸ ਵੀਰ ਕੋਲੋਂ ਬਣਾਈਆਂ, ਇੱਥੇ HF ਨਸਲ ਦੀਆਂ ਗਾਵਾਂ ਬਹੁਤ ਸੋਹਣੀਆਂ ਆਉਂਦੀਆਂ ਵਿਕਰੀ ਵਾਲੀਆਂ। ਅੱਜ ਦੀ ਵੀਡੀਓ ਦੇ ਤਿੰਨ ਨਗ, ਪਹਿਲੇ ਨੰਬਰ ਤੇ ਗਾਂ ਸੂਈ ਸਵਾਈ, ਨਾਲ ਹੀ ਇੱਕ ਵੈੜ ਬੜਾ ਜ਼ਬਰਦਸਤ ਹਵਾਨਾ, ਇਹ ਗੱਭਣ ਤੇ ਇਹ ਵੀ ਗਾਂ ਦੋਸਤੋ ਤਾਜੀ ਸੂਈ ਵੀ ਹੈ। ਸੋ ਆਪਾਂ ਗੱਲਬਾਤ ਕਰਾਂਗੇ ਬਾਈ ਨਾਲ, ਤੁਸੀਂ ਵੀਡੀਓ ਨੂੰ ਲਾਸਟ ਤੱਕ ਦੇਖਿਓ। ਜਿਹੜਾ ਪਸ਼ੂ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰੋਗੇ, ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਆਓ ਸ਼ੁਰੂਆਤ ਕਰੀਏ ਇਸੇ ਵੈੜ ਤੋਂ, ਉਦੋਂ ਬਾਅਦ ਚ ਦੋ ਨਗ ਇਕੱਠੇ ਖੜੇ ਆ, ਉਧਰੋਂ ਤੁਹਾਨੂੰ ਦਿਖਾ ਦਿਆਂਗੇ। ਹਰਪ੍ਰੀਤ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਰਪ੍ਰੀਤ, ਤਿੰਨ ਨਗ ਦਿਖਾ ਰਹੇ ਆ।
ਹਾਂਜੀ, ਤਿੰਨ ਆ ਜੀ।
ਕਿੰਨਵਾਂ ਸੂਆ ਪਹਿਲੇ ਨੰਬਰ ਤੇ?
ਇਹ ਪਹਿਲਾ ਸੂਆ ਵੀਰੇ, ਦੋ ਦੰਦ ਹੋਈ ਜਾਂਦੀ ਆ ਵੱਛੀ।
ਠੀਕ ਹੈ।
ਤੇ ਸੁਬਾਹ ਸੂਈ ਆ ਇਹ 2 ਵਜੇ ਵੀਰੇ।
ਬੱਚਾ ਕੀ ਦਿੱਤਾ ਇਹਨੇ?
ਬੱਚਾ ਵੱਛੀ ਆ ਮਗਰ ਵੀਰੇ ਐਗਜ਼ੈਂਡਰ ਦੀ, ਸੈਕਟਰ ਸੀਮਨ ਦੀ, ਖੁਦ ਆਪ ਇਹ ਹੈਗੀ ਆ ਗ੍ਰੈਫੀ ਦੀ।
ਠੀਕ ਹਾਂ, ਠੀਕ ਹੈ,
ਜੀਰ ਜੂਰ ਸਾਰੀ ਆਪਣੇ ਕੋਲੇ ਵੀਡੀਓ ਨੈਟ ਪੈ ਗਈ ਵੀਰੇ ਇਹਦੀ।
ਠੀਕ ਹੈ।
ਤੇ ਸੁਬਾਹ ਵੱਛੀ ਸਾਫ਼ ਵੀ ਕਰਤੀ ਹੈ।
ਰੇਟ ਇਹਦਾ ਕੀ ਰਹਿਣਾ ਹਰਪ੍ਰੀਤ?
ਰੇਟ ਵੀਰੇ ਫੋਨ ਤੇ ਹੋਣਗੇ।
ਠੀਕ ਹੈ, ਖੋਲੀ ਬਾਈ। ਦੋਸਤੋ ਹਵਾਨਾ ਦੇਖੋ ਵੈੜ ਦਾ, ਫਿਕਸ ਹਵਾਨਾ, ਬੜੇ ਚੰਗੇ ਰਿਕਾਰਡ ਦੀ ਬਾਈ ਨਾਲ ਦੱਸਦਾ ਵੱਛੀ ਹੈ। ਸੂਆ ਪਹਿਲਾ ਤੇ ਇਹ ਦੋ ਦੰਦ ਹੋ ਰਹੀ ਹੈ। ਸੋ ਦੋਸਤੋ ਤੋਰ ਕੇ ਤੁਹਾਨੂੰ ਦਿਖਾਉਣੇ ਆ ਥੋੜਾ ਜਿਹਾ ਇਹ, ਕਿਉਂਕਿ ਫਾਰਮਾਂ ਚੋਂ ਖੁੱਲੀਆਂ ਵਹਿੜਾਂ ਆਉਂਦੀਆਂ, ਰੱਸੇ ਦੀ ਅਲਕਤ ਬਣਾਉਂਦੀਆਂ, ਨਾਲ ਇਹਦੇ ਧਲਿਆਰਾ ਪਾ ਲਿਆ ਵੀ ਇਹ ਤੁਹਾਨੂੰ ਵਧੀਆ ਤਰੀਕੇ ਨਾਲ ਤੋਰ ਕੇ ਦਿਖਾ ਸਕੀਏ। ਦਿੱਕਤ ਕੋਈ ਨਹੀਂ ਹੁੰਦੀ, ਭਾਵੇਂ ਬੰਨ੍ਹ ਕੇ ਰੱਖ ਲਿਓ, ਬਸ ਇਹ ਹੈ ਵੀ 1, 2, 4 ਦਿਨ ਪਸ਼ੂ ਇਸ ਚੀਜ਼ ਦੀ ਅਲਕਤ ਮੰਨਦਾ, ਕਿਉਂਕਿ ਖੁੱਲਾ ਫਿਰਦਾ ਪਸ਼ੂ ਆਉਂਦਾ ਤਾਂ ਉਹਨੂੰ ਇਹ ਲੱਗਦਾ ਵੀ ਮੈਨੂੰ ਇਸ ਤਰੀਕੇ ਨਾਲ ਬੱਧਾ ਕਾਹਤੋਂ। ਫਿਕਸ ਜਿਹਾ ਹਵਾਨਾ ਦੋਸਤੋ ਵੈੜ ਦਾ, ਖੁੱਚਾਂ ਤੋਂ ਕਾਫੀ ਉੱਤੇ ਹੈ। ਕੱਦ ਕਾਠ ਦੋ ਦੰਦ ਦੇ ਹਿਸਾਬ ਤੇ ਬਹੁਤ ਸੋਹਣਾ, ਪੂਰੀ ਉੱਚੀ ਲੰਬੀ ਵੈੜ, ਸੂਆ ਪਹਿਲਾ ਸੂਈ ਹੈ। ਕਮਾਲ ਆ ਬਾਈ, ਲੰਬਾਈ ਚੰਗੀ, ਸੋਹਣਾ ਢਾਂਚਾ ਦਿਸਦਾ, ਚੰਗੀ ਅਗਾੜੀ ਹੈ, ਪਛਾਣ ਨੂੰ ਹਵਾਨਾ ਚੰਗਾ। ਵੱਛੀ ਨੂੰ ਇਹਨੇ ਜਨਮ ਦਿੱਤਾ ਦੋਸਤੋ, ਤੇ ਸੀਮਨ ਡਿਟੇਲ ਪ੍ਰੋਪਰ ਬਾਈ ਕੋਲ ਇਹਦੀ ਹੈਗੀ ਹੈ, ਉਹ ਤੁਸੀਂ ਵੀਡੀਓ 'ਚੋਂ ਸੁਣ ਲਈ ਹੈ। ਸੁਬਾਹ ਬੌਲੇ ਤੋਂ ਖਾਲੀ ਕੀਤੀ ਵੀ, ਉਹਦੇ ਕਰਕੇ ਤੁਹਾਨੂੰ ਹਵਾਨਾ ਉੱਤੋਂ ਖਾਲੀ ਦਿਸਦਾ ਹੋਣਾ, ਥੱਲੇ ਭਲੂਣ ਜਿਹੜੀ ਉਹ ਪੂਰੀ ਦਿਸ ਰਹੀ ਹੈ, ਮਹਿਸੂਸ ਹੁੰਦੀ ਹੈ। ਸੋ ਦੋਸਤੋ ਇਹਦਾ ਢਾਂਚਾ, ਥਣ ਹਵਾਨਾ ਤੁਸੀਂ ਪਹਿਲਾਂ ਤੁਰਦੀ ਤੋਂ ਇਹਦਾ ਦੇਖ ਚੁੱਕੇ ਹੋ।
ਬੱਚਾ ਬਹੁਤ ਚੰਗਾ ਵੀਰੇ, ਮਗਰ CRI ਦਾ ਇਹ ਖੁਦ ਐਗਜ਼ੈਂਡਰ ਦੀ ਵੱਛੀ ਹੈ ਵੀਰੇ ਇਹ।
ਠੀਕ ਹੈ, ਓਕੇ। ਸੋ ਸੋਹਣੀ ਵੱਛੀ ਹੈ ਨਾਲ, ਬਾਕੀ ਵੈੜ ਆਪ ਚੰਗੀ ਹੈ ਤਾਂ ਬਿਨਾਂ ਸ਼ੱਕ ਬੱਚੇ ਇਹਦੇ ਤੋਂ ਚੰਗੇ ਹੀ ਲਏ ਜਾ ਸਕਦੇ ਆ। ਹਰਪ੍ਰੀਤ, ਜਿਹੜੀ ਇਹਦੋਂ ਅੱਗੇ ਸੂਈ ਸਵਾਈ ਵੈੜ?
ਇਹ ਦੂਜਾ ਸੂਆ ਬਈ, 6 ਦੰਦ ਦਾ, ਤੀਜਾ ਦਿਨ ਅੱਜ ਸੂਈ ਨੂੰ ਆ ਬਈ।
ਠੀਕ ਹੈ,
22-23 ਕਿਲੋ ਬੌਲੀ ਆ ਵੱਧਦੀ ਹੋਊ, ਪਰ 22-23 ਮੰਨ ਕੇ ਚੱਲਿਆ ਹੋਇਆ, ਚਾਹੇ 4 ਡੰਗ ਚੋਲੇ ਚਾਹੇ 6 ਡੰਗ ਚੋਲੇ, ਦੋ ਟਾਈਮ ਆਪਦੀ ਚੋ ਕੇ ਲਿਆ ਸਕਦਾ ਵੀਰੇ।
ਠੀਕ ਹੈ, ਓਕੇ।
ਠੰਡੀ ਸੀਲ ਬਥੇਰੀ ਆ।
ਬੱਚਾ ਇਹਨੇ ਕੀ ਦਿੱਤਾ?
ਬੱਚਾ ਬੱਚਾ ਵੀਰੇ ਮਗਰ।
ਸੋ ਦੋਸਤੋ ਬੱਚਾ ਵੱਛਾ, ਇਸ ਟਾਈਮ ਦੁੱਧ ਜਿਹੜਾ ਉਹ ਕਾਫੀ ਚੰਗਾ, 22-23 ਕਿਲੋ ਤੋਂ ਸ਼ੁਰੂਆਤ ਹੈ। ਹਵਾਨਾ ਇਹਦਾ ਵੀ ਫਿਕਸ ਜਾਂ ਚੰਗਾ ਹਵਾਨਾ ਦਿਸਦਾ। ਢਾਂਚਾ ਤੁਸੀਂ ਦੇਖ ਲਓ। ਲਿਆ ਬਈ।
ਮਾਰਨਾ ਮਾਰਨਾ।
ਸੋ ਸਟਰਕਚਰ ਇਹਦਾ ਤੁਸੀਂ ਦੇਖ ਸਕਦੇ ਹੋ, ਕਾਫੀ ਸੋਹਣੀ ਉੱਤੋਂ ਬਣਾਵਟ। ਇਹਦਾ ਸਟਰਕਚਰ, ਇਹ ਇਹਦਾ ਥਣ ਹਵਾਨਾ ਤੁਸੀਂ ਇੱਥੋਂ ਦੇਖ ਲਓ, ਚਾਰੇ ਥਣ ਬਿਲਕੁਲ ਸਿੱਧੇ ਆ ਥੱਲੇ ਨੂੰ। ਸੋ ਇਹਦੇ ਨਾਲ ਬੱਚਾ ਵੱਛਾ ਹੈ। ਇਹ ਤੋਂ ਅੱਗੇ ਇੱਕ ਵੈੜ ਹੋਰ ਗੱਭਣ ਹੈ, ਬਹੁਤ ਸੋਹਣੀ ਵੈੜ। ਹਰਪ੍ਰੀਤ ਬਾਈ, ਇਹ ਕਿੰਨਵਾਂ ਸੂਆ ਸੂਊਗੀ?
ਇਹ ਪਹਿਲਾ ਸੂਆ ਵੀਰੇ। ਚੌਕ ਦੇ ਦੰਦ ਵੀਰੇ ਚੱਕੇ ਆ ਵੱਛੀ ਨੇ ਹੁਣ।
ਠੀਕ ਹੈ।
ਬਰੂਟ ਦੀ ਖੁਦ ਆ ਵੀਰੇ ਇਹ। ਤੇ ਸਪਾਈਕ ਦੇ ਸੈਕਸਡ ਸੀਮਨ ਤੋਂ ਗੱਭਣ ਆ ਵੀਰੇ ਇਹ।
ਠੀਕ ਹੈ, ਕਿੰਨੇ ਦਿਨ ਲੈ ਜੂਗੀ?
ਦਿਨ ਵੀਰੇ ਇਹਦੇ ਕੱਲ ਪੂਰੇ ਹੋ ਗਏ, ਵੱਛੀ ਦੇ ਉੱਤੇ ਦਿਨ ਲਈ ਜਾਂਦੀ ਆ ਹੁਣ।
ਠੀਕ ਹੈ, ਤੋਰੀਂ ਬਾਈ। ਸੋ ਦਿਨ ਕੰਪਲੀਟ ਹੈ, 9 ਮਹੀਨੇ ਉੱਤੇ ਲੈ ਰਹੀ ਹੈ, ਦੇਖੋ ਕਿੰਨੇ ਲੈਂਦੀ ਹੈ। ਹਵਾਨਾ ਬਹੁਤ ਸੋਹਣਾ ਦੋਸਤੋ, ਕਿਉਂਕਿ ਕੁਆਲਿਟੀ ਚੰਗੀ ਹੈ ਹਵਾਨੇ ਦੀ। ਤੋਰ ਕੇ ਤੁਹਾਨੂੰ ਦਿਖਾਉਣੇ ਆ। ਪੂਰਾ ਤਣਿਆ ਹੋਇਆ ਹਵਾਨਾ ਦੋਸਤੋ ਇਹਦਾ ਦਿਸਦਾ। ਢਾਂਚਾ ਤੁਸੀਂ ਇਹਦਾ ਦੇਖੋ, ਡਾਇਮੰਡ ਪੀਸ ਹੀ ਹੈ।
ਕੋਈ ਲਿਖਾ ਕੇ ਲੈ ਜੇ ਵੀਰੇ, 40 ਕਿਲੋ ਦੀ ਗਾਰੰਟੀ ਹੋ ਵੱਛੀ ਇਹੋ ਜਿਹੇ ਫਾਰਮ ਚੋਂ ਆਈ ਆ।
ਠੀਕ ਹੈ। ਸੋ ਦੇਖੋ ਇਹਦੀ ਅਗਾੜੀ ਤੇ ਪਿਛਾੜੀ ਤੁਸੀਂ। ਘੁਮਾ ਲਾ ਇੱਥੋਂ ਹਰਪ੍ਰੀਤ। ਲਿਆ। ਸੋ ਦੇਖੋ ਥਣ ਹਵਾਨਾ, ਫੇਰ ਫਿਕਸ ਹਵਾਨੇ ਦਾ ਮੁੱਲ ਆ ਦੋਸਤੋ। HF ਦੇ ਵਿੱਚ ਜਿੰਨੀ ਇਸ ਹਵਾਨੇ ਦੀ ਕਦਰ ਹੈ, ਕਿਉਂਕਿ ਇਹਦੇ ਚ ਨੁਕਸ ਘੱਟ ਬਣਦੇ ਆ। ਲਮਕਵਾਂ ਹਵਾਨਾ ਵੱਡਾ ਦੇਖਣ ਨੂੰ ਸੋਹਣਾ ਤਾਂ ਲੱਗਦਾ, ਪਰ ਉਹਦੇ ਚ ਰੋਗ ਬਹੁਤ ਹੈ। ਸੋ ਇਹਦਾ ਹਵਾਨਾ ਬਿਲਕੁਲ ਫਿਕਸ ਹੈ। ਹਜੇ ਹੋਰ ਭਰੂਗੀ, ਕਿਉਂਕਿ ਹਜੇ 2-4 ਦਿਨ ਜੇ ਵੈੜ ਹੋਰ ਲੈਂਦੀ ਹੈ ਤਾਂ ਹੋਰ ਤਣ ਜਾਣਾ ਇਹਨੇ। ਚੰਗੇ ਕੱਦ ਕਾਠ ਦੀ ਹੈ, ਚਾਰ ਵਾਲੇ ਦੰਦ ਚੱਕ ਰਹੀ ਹੈ, ਦੋ ਦੰਦ ਕੰਪਲੀਟ ਹੈ। ਲੈ ਚੱਲ। ਸੋ ਦੇਖੋ ਇਹਦਾ ਸਟਰਕਚਰ, ਜਿਹਨੂੰ ਜੱਚਦੀ ਹੈ ਕਾਲ ਤੁਸੀਂ ਕਰ ਸਕਦੇ ਹੋ। ਡਾਇਮੰਡ ਪੀਸ ਹੀ ਹੈ ਵੀ। ਉਹ HF ਨਸਲ ਦੀ ਹੈ ਵੈੜ। ਹਵਾਨਾ ਜਿੰਨਾ ਵੀ ਦੇਖੋਗੇ ਓਨਾ ਹੀ ਪਸੰਦ ਆਊਗਾ। ਜਦੋਂ ਭਲੂਣ ਲਹਿ ਗਈ ਉਦੋਂ ਬਾਹਰਲੀਆਂ ਗਾਵਾਂ ਜਿੱਦਾਂ ਤੁਸੀਂ ਦੇਖਦੇ ਹੋ ਉਦਾਂ ਦੀ ਤੁਹਾਨੂੰ ਨਜ਼ਰ ਆਊਗੀ ਇਹ। ਸੋ ਇਹ ਪਹਿਲਾ ਸੂਆ ਸੂੰਦੀ ਚਾਰ ਦੰਦ ਵੈੜ ਤੁਹਾਨੂੰ ਦਿਖਾ ਰਹੇ ਹਾਂ। ਸੋ ਸਟਰਕਚਰ ਫੇਰ ਤੁਸੀਂ ਇਹਦਾ ਦੇਖ ਸਕਦੇ ਹੋ। ਸੋ ਇਹ ਵੈੜ ਦੋਸਤੋ
ਕੀ ਫੁੱਲ ਹਾਈਟ ਆ ਵੀਰੇ, ਕੋਈ ਛੋਟੀ ਨਹੀਂ ਵੱਛੀ ਦੀ ਹਾਈਟ।
ਹਾਈਟ ਫੁੱਲ ਆ ਦੋਸਤੋ, ਤਾਂ ਆਈਡੀਆ ਹੁੰਦਾ ਹੀ ਹੈ। ਸੋ ਇਹ ਨਗ ਦੋਸਤੋ ਅੱਜ ਦੀ ਵੀਡੀਓ ਦੇ ਤਿੰਨ ਬਾਈ ਕੋਲ ਵਿਕਾਊ ਸੀ। ਧੰਨਵਾਦ।